ਜੀ, ਇਹ ਹੈਗੀਆਂ ਨੇ ਜਾਮਣਾ। ਆਪਾਂ ਇਹਨਾਂ ਦਾ ਇਹਨਾਂ ਨੂੰ ਹੁਣ ਤਾਂ ਲੱਗੇ ਆ ਖਾਣ ਨਮਕ ਪਾ ਕੇ। ਵੈਸੇ ਇਹਨਾਂ ਦਾ ਜੂਸ ਵੀ ਬੜਾ ਵਧੀਆ ਬਣਾਇਆ ਜਾਂਦਾ। ਸਾਡੇ ਪਿੰਡ ਹੁੰਦਾ ਸੀ ਬਹੁਤ ਵੱਡਾ ਬੂਟਾ ਅਤੇ ਮੈਨੂੰ ਉੱਥੇ ਰਾਖੀ ਬਿਠਾਇਆ ਜਾਂਦਾ ਅਤੇ ਮੈਂ ਚੁੱਕ ਚੁੱਕ ਕੇ ਜਾਮਣਾ ਘੜੇ ਵਿੱਚ ਪਾਈ ਜਾਂਦੀ। ਅਤੇ ਹੁਣ ਮੁੱਲ ਆਪਾਂ ਲਿਆਉਂਦੇ ਹਾਂ ਚੀਜ਼, ਹੈ ਨਾ, ਅਤੇ ਹੁਣ ਥੋੜ੍ਹਾ ਜਿਹਾ ਫਿਰ ਉਸ ਹਿਸਾਬ ਨਾਲ ਇਹ ਹਜੇ ਪੰਜਾਹ ਰੁਪਏ ਪਾਈਆ ਵਿਕ ਰਹੀਆਂ ਨੇ ਬਾਜ਼ਾਰ ਦੇ ਵਿੱਚ। ਅਤੇ ਪਰ ਇਹ ਆਪਣੇ ਸਰੀਰ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ। ਆਪਣੀਆਂ ਮਤਲਬ ਆਪਣੀ ਆਂਤ ਆਂਤ ਜਿਹੜੀ ਹੁੰਦੀ ਆ, ਛੋਟੀ ਆਂਤ, ਵੱਡੀ ਆਂਤ, ਮਤਲਬ ਉਹਦੀ ਸਫਾਈ ਕਰ ਦਿੰਦੀ ਆ। ਜਿਵੇਂ ਨਾ ਕਈ ਵਾਰੀ ਆਪਣੇ ਅੰਦਰ ਵਾਲ ਚਲੇ ਜਾਂਦੇ ਆ, ਸਿਰ ਦੇ ਵਾਲ, ਜਿਵੇਂ ਆਪਾਂ ਬੱਚਿਆਂ ਦੇ ਸਵੇਰੇ ਜੂੜੇ ਕਰਦੇ ਹਾਂ, ਕੇਸ ਪਵਾਉਂਦੇ ਹਾਂ, ਅਤੇ ਮਾੜਾ ਮੋਟਾ ਕੋਈ ਉਹ ਕੇਸ ਆਪਣੇ ਮਤਲਬ ਵਾਲਾਂ ਦਾ ਲੱਗਾ ਰਹਿ ਜਾਂਦਾ ਕੱਪੜਿਆਂ ਨੂੰ, ਅਤੇ ਉਸੇ ਵੇਲੇ ਆਪਾਂ ਇੱਧਰ ਰਸੋਈ ਵਿੱਚ ਆ ਜਾਂਦੇ ਹਾਂ ਅਤੇ ਫਿਰ ਦੁਬਾਰਾ ਤਾਂ ਇੰਨੀ ਜਲਦੀ ਨਹਾਇਆ ਨਹੀਂ ਜਾਂਦਾ, ਅਤੇ ਫਿਰ ਉਹ ਮਤਲਬ ਆਪਣੇ ਕੋਈ ਨਾ ਕੋਈ ਵਾਲ ਜਿਵੇਂ ਗਲਤੀ ਨਾਲ ਆਟੇ 'ਚ ਚਲਾ ਗਿਆ ਜਾਂ ਕਿਵੇਂ, ਅਤੇ ਚਲੋ ਵੈਸੇ ਬਹੁਤ ਘੱਟ ਹੁੰਦਾ ਇਸ ਤਰ੍ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਵੀ ਉਹ ਵਾਲ, ਜੇ ਉਹ ਗਲਤੀ ਨਾਲ ਵਾਲ ਆਪਣੇ ਅੰਦਰ ਚਲੇ ਜਾਣ, ਅਤੇ ਇਹ ਉਹਨਾਂ ਨੂੰ ਗਾਲਣ ਵਾਸਤੇ ਸਿਰਫ ਇੱਕ ਹੀ ਚੀਜ਼ ਹੈ, ਜਾਮਨ। ਇਸ ਲਈ ਇਹ ਜਾਮਨ ਖਾਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇਹਦੀ ਗੁਠਲੀ ਵੀ ਕੰਮ ਆ ਜਾਂਦੀ ਆ ਅਤੇ ਜਾਮਨਾਂ ਦਾ ਤਾਂ ਕੀ ਕਹਿਣਾ। ਸੋ ਆਓ ਜੀ ਜਾਮਨ ਖਾਈਏ।